ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਆਖਣ ਥੋੜੀ ਦੇਰ ਲੱਗੀ।
ਪਿੰਡ ਗੁਲਾਮੀ ਵਾਲਾ, ਗੁਲਾਮ ਪੱਤਰਾਂ।
ਅੱਛਾ।
ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ ਤੇ ਨੇੜੇ ਸਾਦਕ ਮੇਨ ਰਹਿ ਜਾਂਦਾ। ਤੇ ਇਸ ਵੇਲੇ ਭਾਊ ਸਰਵਨ ਦੇ ਘਰੋਂ ਤੁਹਾਨੂੰ ਚਾਰ ਐਨੀਮਲ ਫੋਰ ਸੇਲ ਜਿਹੜੇ ਇਸ ਵੇਲੇ ਹਾਜ਼ਰ ਵਿਕਾਊ ਆ ਉਹ ਵਿਖਾਉਣੇ ਆ। ਬੂਰੀ ਦੇ ਸ਼ੌਕੀਨ ਭਰਾਵਾਂ ਲਈ ਇੱਕ ਭਾਊ ਬੂਰੀ ਵੀ ਲਿਆਇਆ ਲੱਭ ਕੇ, ਬਿਲਕੁਲ ਤਾਜ਼ੀ ਸੂਈ ਆ ਤੇ ਬੱਚਾ ਹੁਣ ਇਹਨੂੰ ਜਿਹੜਾ ਚੁੰਘ ਗਿਆ ਸੱਜਣੋ, ਉਹਦੀ ਵੀ ਤੁਹਾਨੂੰ ਝਾਤ ਮਰਾਵਾਂਗੇ। ਬੱਚਾ ਨੇੜੇ ਬੰਨ੍ਹ ਦਿਓ ਇਹਦਾ ਵਿਚਾਰੀ ਦਾ, ਕਾਹਲੀ ਪਈ ਜਾਂਦੀ ਆ।
ਬੂਰੀ ਦੇ ਲਿਆ।
ਤੇ ਆਜੋ ਤੋਰ ਕੇ ਵੇਹਣੇ ਆ, ਡਿਟੇਲ ਲੈਨੇ ਆ। ਉਦੋਂ ਬਾਅਦ ਇੱਕ ਨੀਲੀ ਰਾਵੀ ਦੀ ਮੈਂਹ ਮਗਰ ਵੀ ਕੱਟੀਆਂ ਹੀ ਆ ਬੂਰੀ ਨੂੰ ਛੱਡ ਕੇ। ਜਿੰਨੀਆਂ ਮਈਆਂ ਸੂਈਆਂ ਸਵਾਈਆਂ ਪਰਲੀਆਂ ਤਿੰਨ, ਇਹਨਾਂ ਤਿੰਨਾਂ ਮਗਰ ਹੀ ਸੱਜਣੋ ਨੋਟ ਕਰ ਲਿਓ ਵੀ ਕੱਟੀਆਂ। ਤੇ ਜਿਹੜੀ ਬੂਰੀ ਮੈਂਹ ਸੂਈ ਆ ਤਾਜੀ, ਉਹਦਾ ਵੀ ਬੱਚਾ ਹੋਵੇ ਆਉਂਦਾ ਤੇ ਤੁਹਾਨੂੰ ਮੈਂ ਚੈੱਕ ਕਰਾਉਣਾ। ਇਹਦੇ ਮਗਰ ਕੱਲਾ ਕੱਟਾ ਤੇ ਬਾਕੀ ਇਹਨਾਂ ਕੋਲੇ ਵੀਡੀਓ ਮੰਨ ਲਓ ਵੀ ਭਰੇ ਲੇਵੇ ਦੇ ਵਿੱਚ ਹੈਗੀ ਆ, ਉਹ ਤੁਸੀਂ ਜਿਹੜਾ ਵੀ ਸੱਜਣ ਖਰੀਦਦਾ ਉਹ ਤੁਸੀਂ ਚੈੱਕ ਕਰ ਸਕਦੇ। ਆਜੋ ਲਈਏ ਜਾਣਕਾਰੀ ਤੇ ਵੇਖੀਏ ਤੋਰ ਕੇ, ਤੇ ਬਾਕੀ ਰੇਟ ਜਿਹੜੇ ਉਹ ਆਪਾਂ ਵੀਡੀਓ ਦੇ ਵਿੱਚ ਹੀ ਭਾਊ ਤੋਂ ਕਰਾਵਾਂਗੇ। ਬੂਰੀ ਕੱਟਾ ਦੇਗੀ, ਜੇ ਕਿਤੇ ਕਰਮਾਂ ਵਾਲੀ ਕੱਟੀ ਦੇ ਜਾਂਦੀ ਤਾਂ ਗੱਲਾਂ ਕੁਝ ਹੋਰ ਹੋ ਜਾਣੀਆਂ ਸੀ। ਆਹ ਕਰੋ ਚੈੱਕ, ਕਿੰਨਾ ਪਿਆਰਾ ਬੱਚਾ ਜਿਹੜਾ ਇਹਨੇ ਲਾਇਆ। ਗੋਲਡਨ ਬੂਰੀ ਆ ਗਈ। ਆਜੋ ਨੀਲੀ ਰਾਵੀ ਤੋਂ ਸ਼ੁਰੂ ਕਰਦੇ ਤੇ ਲਾਸਟ ਤੇ ਤੁਹਾਨੂੰ ਬੂਰੀ ਜਿਹੜੀ ਉਹ ਚੈੱਕ ਕਰਾਉਣੀ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਹਾਂ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ?
ਮਿਹਰਾਂ ਦਾਤੇ ਦੀਆਂ, ਤੂੰ ਸੁਣਾ?
ਬਾਬੇ ਨਾਨਕ ਦੀ ਕਿਰਪਾ।
ਸ਼ੁਕਰ ਆ ਦਾਤੇ ਦੀ, ਕਿਰਪਾ ਹੀ ਰੱਖੇ। ਐਡਰੈਸ ਆਪਣਾ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਗੁਲਾਮ ਪੱਤਰਾਂ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਜੀ?
62842 31688।
62842 ਤੇ 31688।
ਹਾਂ, ਪਹਿਲਾਂ ਆਪਾਂ ਉਹਨਾਂ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ।
ਇਹਦੇ ਤੇ ਕੋਈ, ਹਾਂਜੀ, ਠੀਕ ਆ, ਧੰਨਵਾਦ ਹੈ ਨਾ ਉਹਨਾਂ ਦਾ।
ਜਿਹੜੇ, ਹਾਂ, ਧੰਨਵਾਦ।
ਠੀਕ ਆ,
ਪੈਰੀਂ ਹੱਥ ਲਾਉਣੇ ਉਹਨਾਂ ਦੇ।
ਠੀਕ ਆ। ਤੇ ਅੱਜ ਫਿਰ ਆਪਾਂ ਚਾਰ ਜਾਨਵਰ ਵਿਖਾ ਦਈਏ ਨਾ,
ਚਾਰ ਜਾਨਵਰ, ਉਹ ਵੀ ਪਹਿਲਣਾ ਤੇ ਦੂਜਣਾ ਝੋਟੀਆਂ,
ਝੋਟੀਆਂ ਹੀ, ਬੂਰੀ, ਨੀਲੀ, ਕਾਲੀ, ਮੋਹਰਾ ਦੀਆਂ ਹਨਾ,
ਨੀਲੀ ਮੋਹਰਾ ਦੀਆਂ ਸਾਰੀਆਂ ਜੈਡ ਬਲੈਕ।
ਸਰਸਾ ਹਿਸਾਰ ਹੈ।
ਹਾਂ,
ਠੀਕ ਆ। ਤੇ ਜੇ ਭਾਊ ਜੀ ਆਪਾਂ ਇਸ ਮੈਂਹ ਤੋਂ ਗੱਲ ਕਰੀਏ ਤਾਂ ਸੂਆ ਕਿਹੜਾ ਸੂਪੀ ਆ?
ਇਹ ਦੂਜਾ ਸੂਆ ਸੂਈ ਹੈ।
ਇਹਦੇ ਮਾਲਕਾਂ ਨੇ ਦੱਸਤਾ ਆਪਾਂ ਨੂੰ ਦੂਜਾ ਸੂਆ ਸੂਈ ਆ।
ਦੂਜਾ।
ਪਲੂਨ ਦਾ ਕੀ ਦੁੱਧ ਦਾ ਰਿਕਾਰਡ ਰਿਹਾ?
14 ਕਿਲੋ ਦਾ।
ਇਹਦੇ ਮਾਲਕਾਂ ਨੇ ਦੱਸਤਾ ਵੀ 14 ਕਿਲੋ ਦੁੱਧ ਇਹਨੇ ਪਹਿਲਣ ਕੱਟੀ ਨੇ ਪਾਇਆ ਤੇ ਹੁਣ ਦੂਜਾ ਸੂਈ ਆ।
ਪਹਿਲਾਂ ਦੂਜਾ ਸੂਈ ਆ।
ਹੁਣ ਕਿੰਨੇ ਦਿਨਾਂ ਦੀ ਸੂਈ ਆ?
ਆ ਨਾੜੂਆ ਨਾਲ ਹੀ ਕੱਟੀ ਦੇ।
ਓਕੇ, ਠੀਕ ਆ।
ਹਾਂ, ਇਹਨੂੰ ਅੱਜ 7-8 ਦਿਨ ਹੋਏ ਸੂਈ ਨੂੰ।
ਨਾੜੂਆ ਹਫਤੇ ਦੀ ਸੂਈ ਲਾ ਲਈਏ।
ਹਾਂ, ਚੈੱਕ ਕਰਾ ਦੇ।
ਹਾਂ, ਨਾੜੂਆ ਨਾਲ ਆ।
ਨਾੜੂਆ ਨਾਲ ਏ ਤੇ ਲਵਕਸ਼ ਤੂਤਾਂ ਵਾਲੇ ਦੀ ਕੱਟੀ ਏ।
ਹਾਂ, ਅਲਬਖਸ਼ ਦੀ।
ਹਾਂਜੀ,
ਠੀਕ ਆ। ਲਵਕਸ਼ ਸਾਹਨ ਦਾ ਜਿਹੜਾ ਬੱਚੇ ਨੂੰ ਇਹਨੇ ਜਨਮ ਦਿੱਤਾ, ਜਨਮ ਵੀ ਦਿੱਤਾ ਕੱਟੀ ਨੂੰ ਸੱਜਣੋ।
ਕੱਟੀ ਨੂੰ। ਹਾਂਜੀ, ਕੱਟੀ ਵੇਖੋ ਕਿੱਡੀਆਂ ਬਰੀਕੀਆਂ ਕੱਟੀ ਦੀਆਂ, ਸੂਤ ਤੇ ਨਿਸ਼ਾਨੀਆਂ
ਅਲਬਖਸ਼ ਦੀ ਕੱਟੀ ਆ ਗਈ ਆ, ਵਾਕਈ ਬੜੀ ਟੌਪ ਦੀ। ਹਾਂ, ਬਾਕੀ ਚੈਂਪੀਅਨ ਸਾਹਨ ਦੀ ਕੱਟੀ ਆ ਸੱਜਣੋ।
ਚੈਂਪੀਅਨ ਸਾਨ ਦੀ।
ਤੇ ਹੁਣ ਇਹਦੇ ਕੋਲੇ ਦੁੱਧ ਜਿਹੜਾ ਕਿੰਨਾ?
ਹੁਣ ਦੁੱਧ 10 ਆਪਾਂ 9 ਦੱਸਾਂਗੇ,
ਦੁੱਧ ਇਹਦੇ ਕੋਲੇ 10 ਲੀਟਰ ਆ ਤੇ ਆਪਾਂ 9 ਦੱਸਾਂਗੇ, ਇੱਕ ਹਫ਼ਤੇ ਦੀ ਸੂਈ ਆ।
ਆਪਾਂ 9 ਦੱਸਾਂਗੇ। ਇੱਕ ਹਫ਼ਤੇ ਸੂਈ, ਕੱਟੀ ਦਾ ਨਾੜੂਆ ਨਾਲ ਏ।
ਤੇ ਕਿੰਨਾ ਦੁੱਧ ਪਾ ਜੂਗੀ ਫਿਰ ਹੁਣ ਐਤਕੀ?
ਦੁੱਧ ਤਾਂ ਅਗਲੇ ਦੀ ਸੇਵਾ ਤੇ ਆ।
ਅੱਛਾ, ਕੱਢੀ ਬਾਹਰ ਫਿਰ।
ਹਾਂ,
ਲਓ ਵੀ ਸੱਜਣੋ, ਕੱਦ ਕਾਠ ਚੰਗਾ।
ਅਗਲਾ 15 ਕਿਲੋ ਤੇ ਵੀ ਲਿਜਾ ਸਕਦਾ, ਅਗਲਾ 6 ਤੇ ਵੀ ਰਹਿ ਸਕਦਾ ਹੈਨਾ, ਦੁੱਧ ਸੇਵਾ ਦਾ।
ਠੀਕ ਆ, ਕੱਦ ਕਾਠ ਬਹੁਤ ਚੰਗਾ, ਵੱਡੇ ਕੱਦ ਕਾਠ ਦੀ ਝੋਟੀ ਆ। ਤੇ ਬਾਕੀ ਨੀਲੀ ਦੀਆਂ ਨਿਸ਼ਾਨੀਆਂ ਮਾਂ ਵੀ ਕਵਰ ਕਰਦੀ ਆ ਸਾਰੀਆਂ।
ਸਾਰਾ ਕੁਝ ਹੀ। ਚੱਲ ਪੁੱਤ,
ਲੈ ਕਰ ਲੋ ਤੋਰ ਚੈੱਕ। ਤੇ ਧੌਣ ਨਾ ਜਿਵੇਂ ਕਹਿ ਦਈਏ ਵੀ ਚੱਕ ਕੇ ਤੁਰਦੀ ਆ। ਵੇਖੋ, ਲਿਆਓ ਸ਼ਾਹ ਜੀ, ਘੁਮਾ ਲਓ।
ਬੱਚਾ ਬਹੁਤ ਕਰਦੀ।
ਹਾਂ, ਕੋਈ ਨਹੀਂ, ਬੱਚੇ ਦਾ ਤਾਂ ਕਰਨਾ ਹੀ ਚਾਹੀਦਾ ਆਪਾਂ ਨੂੰ ਫਾਇਦਾ।
ਹੌਲੀ ਤੋਰਿਆ ਕਰ, ਬੰਨ ਦੇ
ਨੇੜਿਓਂ ਫੜਿਆ ਕਰ ਸਿਰਾ।
ਲਾਗੋਂ ਫੜੀ ਹੁੰਦੀ ਮੈਂ ਤੋਰਨਾ, ਤੋਰਨੀ ਨਹੀਂ ਆਉਂਦੀ ਮੈਂ, ਨਾ ਖੋਲਣੀ ਆਉਂਦੀ, ਨਾ ਬੰਨਣੀ ਆਉਂਦੀ, ਨਾ ਤੋਰਨੀ ਆਉਂਦੀ।
ਹਾਂ, ਚਲੋ ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਠੀਕ ਆ। ਤੇ 9 ਦੁੱਧ ਮੰਨ ਕੇ ਭਾਊ ਕਹਿੰਦਾ ਤੁਸੀਂ ਸੌਦਾ ਕਰ ਲਿਓ ਸੱਜਣੋ।
ਹਾਂ,
ਮਗਰ ਕੱਟੀ ਅਲਬਖਸ਼ ਦੀ, ਨੀਲੀ ਰਾਵੀ ਦੀ ਮੈਂ ਇੱਕ ਨੰਬਰ ਤੇ ਤੁਹਾਨੂੰ ਲਾਤੀ ਆ। ਤੇ ਭਾਊ ਜੀ ਇਹਦਾ ਰੇਟ,
ਰੇਟ ਦਾ 1.35,
ਇਹਦੀ ਡਿਮਾਂਡ ਕਰਦੇ ਆ 1,35,000 ਰੁਪਈਆ, ਤੇ ਉਹਦੇ ਚ ਪਿਆਰ ਮੁਹੱਬਤ ਜਿੰਨਾ ਵੀ ਹੋਇਆ।
35,000। ਹਾਂਜੀ, ਕਰ ਦਿਆਂਗੇ। ਹਾਂ, ਜਿੰਨਾ ਵੀ।
ਚਾਹ ਕਿ ਕੱਲੀ ਬਿਸਕੁਟਾਂ ਨਾਲ?
ਨਹੀਂ, ਚਾਹ ਬਿਸਕੁਟ ਭੁਜੀਆ ਸਭ ਕੁਝ ਖਵਾ ਦਾਂਗੇ।
ਪੱਕੀ ਗੱਲ ਆ, ਗੁਲਾਬ ਜਾਮਨਾਂ ਤਾਂ ਨਹੀਂ ਖਵਾਉਂਦਾ?
ਬਿਲਕੁਲ ਖਵਾ ਦਿਆਂਗੇ ਯਾਰ ਗੁਲਾਬ ਜਾਮਣ।
ਅੱਛਾ, ਫਿਰ ਖੁੱਲ੍ਹਾ ਹੀ ਮਾਨਤਾ ਨਾ।
ਖੁੱਲਾ ਹੀ ਮਾਨ ਤਾਨ ਕਰਦੇ ਕੱਟੀ ਨਾ ਉਧਰ ਮੂੰਹ ਨਾ ਮਾਰ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਦੂਜਾ ਸੂਆ
ਓਕੇ,
ਝੋਟੀ ਸੂਈ ਅੱਜ, ਇਹਨੂੰ ਹੋਏ 5 ਦਿਨ ਸੂਈ ਨੂੰ।
5 ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ ਆ।
ਦੂਜਾ ਸੂਆ, ਮਗਰ ਕੱਟੀ ਇਹਦੇ
ਮਗਰ ਇਹਦੇ ਵੀ ਕੱਟੀ ਦੇ ਇੱਕ ਰੰਗ ਕਾਲੀ।
ਜੈਡ ਬਲੈਕ, ਸਾਰੀ ਪੂਛ ਵੀ ਨਹੀਂ ਚਿੱਟੀ।
ਹਾਂ, ਵਾਕਿਆ ਹੀ ਹਨਾ।
ਹਾਂ,
ਤੇ ਇਹ ਕਿੰਨੇ ਦੁੱਧ ਤੇ ਆ ਗਈ 5 ਦਿਨਾਂ ਦੀ ਸੂਈ?
ਇਹਦੇ ਥੱਲੇ ਦੁੱਧ ਹੈ 11 ਕਿਲੋ, 5 ਦਿਨਾਂ ਦੀ ਸੂਈ ਥੱਲੇ।
ਠੀਕ ਆ, ਕੱਢੀ ਬਾਹਰ ਇਹਨੂੰ।
ਤੇ ਆਪਾਂ ਦੱਸਾਂਗੇ 10 ਕਿਲੋ।
ਦੁੱਧ 11 ਕਿਲੋ ਤੇ ਆਪਾਂ 10 ਦੱਸਾਂਗੇ।
ਦਿਨ 5 ਹੋਏ ਸੂਈ ਨੂੰ,
5 ਦਿਨ ਦੀ ਸੂਈ ਤੇ ਮਗਰ ਕੱਟੀ।
ਮਗਰ ਕੱਟੀ।
ਚੋਣ ਚਾਨ ਦੀ 100 ਦੀ 100,
100 ਦੀ 100। ਤੂੰ ਉਹਨਾਂ ਦਾ ਥਣਾ ਨੂੰ ਹੱਥ ਵੀ ਨਾ ਲਾਏ ਅਗਲਾ।
ਕੋਈ ਪੂਰ ਛੱਟਾ ਨਾੜ ਗੰਢ। ਹੱਥ ਤਾਂ ਕਿਉਂ ਨਾ ਲਾਵੇ ਜਿਹਨੇ ਪੈਸੇ ਲਾਉਣੇ ਆ। ਲੈ ਦੱਸ,
ਤੇ ਯਾਰ ਦੁੱਧ ਦੀ ਤਾਂ ਆਪਦੀ ਅਗਲੇ ਦੀ ਆਪਦੀ ਗਰੰਟੀ, ਆਪਣੀ ਦਾ ਚਵਾਈ ਦੀ ਗਰੰਟੀ।
ਗਾਰੰਟੀ ਗਰੰਟੀ ਕੋਈ ਨਹੀਂ, ਉਹਨੂੰ ਕਹਾ ਆ ਕੇ ਚੋਵੋ, ਤਸੱਲੀ ਕਰੋ, ਫਿਰ ਲੈ ਜਾਓ।
ਹਾਂ,
ਕਮਾਲਾ 10 ਕਿਲੋ ਦੁੱਧ ਤਾਂ ਪੱਕਾ ਹੋਊਗਾ ਇਹਦੇ ਕੋਲੇ,
ਪੱਕਾ ਨੈਟ 11,000 10 ਮੰਨੇ ਕੋਈ ਕੰਡੇ ਵਾਲਾ
ਕੰਡੇ ਵਾਲਾ ਦੁੱਧ ਹੋਊਗਾ। ਮਗਰ ਆ ਗਈ ਇਹਦੇ ਕੱਟੀ, ਹਨਾ?
ਕੱਟੀ।
ਤੇ ਆਪ ਵੀ ਝੋਟੀ ਸੁਥਰੀ ਆ, ਲੇਵੇ ਲੂਏ ਦੀਆਂ ਸਫਾਈਆਂ ਬਹੁਤ ਆ ਸੱਜਣੋ, ਤੇ ਚਵਾਈ ਵਾਲਾ ਥਣ ਲੱਗਾ ਹੋਇਆ। ਓਕੇ ਰਿਪੋਰਟ। ਸਫਾਈਆਂ ਬਹੁਤ ਲੱਗੀਆਂ ਕੱਟੀ ਨੂੰ ਸੱਜਣੋ। ਬਾਕੀ ਹਾਈਟ ਬਾਹਲੀ ਵੱਡੀ ਨਹੀਂਗੀ, ਤੇ ਇਹ ਉਦੋਂ ਅੱਗੇ ਖੜੀ ਆ ਇੱਕ ਕੋਠੇ ਜਿੱਡੀ ਝੋਟੀ ਕਹਿ ਦਈਏ ਤਾਂ ਦੋ ਰਿਆਂ ਨਹੀਂ, ਵੇਖਿਓ।
ਮਾਲ ਯਾਰ ਆਪਣਾ ਤੂੰ ਦੱਸ ਦੇ ਕਿਹੜਾ ਮਾਲ ਮਾੜਾ ਖੜਾ।
ਤੇ ਭਾਊ ਜੀ ਇਹਦਾ ਰੇਟ ਫਿਰ ਹੈ ਕੱਟੀ ਦਾ,
ਇਹਦਾ 1.5
ਇਹਦੀ ਡਿਮਾਂਡ ਕਰਦੇ ਆ 1,05,000।
5000।
ਆ ਇਹਦੀ ਕੱਟੀ ਆ ਗਈ ਹੈ ਨਾ, ਕਿਆ ਬਾਤ ਆ, ਕੱਟੀ ਬੜੀ ਸ਼ਾਨਦਾਰ ਲਾਈ ਇਹਨੇ, ਹਨਾ?
ਆਹ ਕੱਟੀ ਬਹੁਤ ਤਕੜੀ ਕੱਟੀ ਐ, ਲੱਗਣਾ ਨਹੀਂ ਇਹਨੇ ਪੰਜਾਂ ਦਿਨਾਂ ਸੂਈ।
ਨਹੀਂ ਵਾਕਿਆ ਹੀ, ਹਨਾ?
ਹਾਂ, ਸਾਰੀਆਂ ਹੀ ਆਪਣੀਆਂ ਪੰਜਾਂ ਚਾਰਾਂ ਚਾਰਾਂ ਦਿਨਾਂ ਦੀਆਂ ਸੂਈਆਂ, ਬੜੀ ਸਹਿਮਤ।
ਤੇ ਬਾਕੀ ਬੱਚੇ ਬੁੱਚੇ ਤੇ ਸਹਿਮਤ ਆ। ਓਕੇ, ਬੰਨਿਆ ਬੰਨਿਆ ਸ਼ੇਰਾ, ਧੰਨਵਾਦ ਤੇਰਾ ਲੈ ਕੇ ਆਉਣ ਲਈ। ਤੇ ਆਹ ਕਿਹੜੇ ਏਰੀਏ ਚ ਪੱਟਤੀ?
ਇਹ ਵੀ ਮੁਕਤਸਰ ਏਰੀਆ ਦਾ।
ਅੱਛਾ, ਬੜੀ ਸ਼ਾਨਦਾਰ ਝੋਟੀ ਆ।
ਹਾਂ ਹਾਂ, ਇਹ ਚਾਰ ਦੰਦ ਮੂੰਹ ਹੈ, ਪਲੂਣ
ਪਹਿਲਾ ਪਲੂਣ ਸੂਈ ਆ, ਮੂੰਹੋਂ ਚੌਗੀ, ਕੱਦ ਕਾਠ ਆਉਂਦੇ ਸੂਏ।
ਮੂੰਹੋਂ ਚੌਕੀ। ਕੱਦ ਕਾਠ ਵੇਖ ਲਾ ਵੀ ਮੇਰੇ ਮੋਢੇ ਤੇ ਆਉਂਦੀ ਹੈ ਜੇ ਬੱਚੀ ਏ।
ਆ ਲੰਗ ਜੀ ਕਾਹਤੋਂ ਮਾਰਦੀ ਆ?
ਪਰ ਲੰਗ ਨਾ ਇਹ ਲਾਉਣ ਲੱਗਿਆ ਨਾ, ਉਹਨੇ ਪੈਰ ਕੰਜਰ ਦੇ ਨੇ ਨਾ ਪੈਰੇ ਤੇ ਲਾਈ ਨਹੀਂ ਗੱਡੀ ਸਹੀ।
ਹਾਂ, ਅੱਛਾ,
ਹਾਂ, ਉਹ ਮਾੜਾ ਜਿਹਾ ਪੈਰ ਦਬਾਉਂਦੀ, ਉਹ ਕੋਈ ਚੱਕਰ ਨਹੀਂਗਾ।
ਲੱਤ ਚੋਂ ਪੀੜ ਪੂੜ ਨਿਕਲ ਗਈ ਕਿਤੇ, ਹਨਾ?
ਹਾਂ, ਨਹੀਂ ਪੀੜ ਨਿਕਲੀ ਅਗਲੇ ਮਾੜਾ ਜਿਹਾ ਬਹੁਤ ਕਿਤੇ।
ਇਹਦੇ ਕੋਲੇ ਫਿਰ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਧਾਰਾਂ?
ਇਹ ਵੀ ਪੰਜਾਂ ਛੀਆਂ ਦੀ ਸੂਈ, 10 ਕਿਲੋ ਦੁੱਧ ਦੀਆਂ ਦੇ ਥੱਲੇ ਨਕੰਡੇ ਵਾਲਾ।
5 ਦਿਨਾਂ 6 ਦੀ ਸੂਈ ਥੱਲੇ 10 ਕਿਲੋ ਦੁੱਧ, ਪਲੂਣ ਝੋਟੀ, ਮੂੰਹੋਂ ਚੌਗੀ।
ਹਾਂ, ਮੂੰਹੋਂ ਚਾਰ ਦੰਦ।
ਕਿਆ ਬਾਤ ਹੈ ਯਾਰ ਸੱਜਣੋ, ਬੰਦ ਯਾਰ ਨਾ ਤੰਗ ਕਰ ਵਿਚਾਰੀ ਨੂੰ।
ਆ ਜਾ ਆ ਜਾ, ਕੁਛ ਨਹੀਂ।
ਸੱਜਣੋ ਕੱਦ ਕਾਠ ਦਾ ਕੋਈ ਵੀ ਊੜਾ ਬੰਨਾ ਨਹੀਂ, ਐਡਾ ਇਹਨੂੰ ਕੱਦ ਕਾਠ ਲਾਇਆ ਕੁਦਰਤ ਨੇ। ਤੇ ਮੂੰਹ ਹਜੇ ਚਾਰ ਦੰਦ, ਆਉਂਦੇ ਸੂਏ ਨੂੰ ਬੜੀ ਤਗੜੀ ਮੈਂਹ ਬਣੂਗੀ ਸੱਜਣੋ, ਮੋਟੇ ਰੁਪਈਆਂ ਦੀ ਮੈਂਹ ਬਣੂਗੀ ਆਉਂਦੇ ਸੂਏ ਨੂੰ। ਸਿੰਗ ਤੋਂ ਲੈ ਕੇ ਪੈਰਾਂ ਤੱਕ ਨਾ ਝੋਟੀ 100 ਦੀ 100 ਘੁਮਾਇਓ। ਆ ਇਹਨਾਂ ਨੇ ਜ਼ਰੂਰ ਪੀੜ ਜੀ ਕਢਾਤੀ ਵਿਚਾਰੀ ਦੇ, ਇਹਦੇ ਨਾਲ ਵੀ ਦੁੱਧ ਘਟ ਗਈ ਹੋਣੀ ਆ। ਤੇ ਪਹਿਲਣ ਕੱਟੀ ਮੇਰੇ ਹਿਸਾਬ ਨਾਲ 13-14 ਕਿਲੋ ਦੁੱਧ ਦੇਊਗੀ, ਹਨਾ? ਵੇਖੋ ਸੱਜਣੋ, ਕਿਆ ਬਾਤ ਆ ਯਾਰ, ਬੜਾ ਢਾਂਚਾ ਵੱਡਾ ਹੀ ਝੋਟੀ ਦਾ। ਠੀਕ ਆ, ਲਿਆ।
ਅਜੇ ਜਾਪਾ ਮੰਨਿਆ ਝੋਟੀ ਨੇ। ਆ ਕੱਟੀ ਵੇਖ ਦੀ, 5 ਦਿਨਾਂ ਸੂਈ। ਪੰਜਾਂ ਦਿਨਾਂ ਸੂਈ ਤੇ ਚਾਰ ਦੰਦ ਮੂੰਹੋਂ, 10 ਕਿਲੋ ਦੁੱਧ ਹੀ ਕੰਡੇ ਵਾਲਾ।
ਕਿਆ ਬਾਤ, ਕਿਆ ਬਾਤ ਹੈ ਯਾਰ, ਬੜੀ ਕੱਟੀ ਚੰਗੀ ਆ।
ਚੁਆਈ ਲੱਗੀ ਬੜੀ ਕਮਾਲਾਂ ਦੀ।
ਨਹੀਂ, ਕੱਟੀ ਵੀ ਬੜੀ ਚੰਗੀ ਆ ਤੇ ਮਗਰ ਕੱਟੀ ਉਦੋਂ ਚੰਗੀ ਹਨਾ, ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਤੇ ਲੇਵਾ ਭਾਂਡਾ ਵੀ ਵੇ ਕੱਢਿਆ ਝੋਟੀ ਨੇ ਜਾਤ ਆ ਯਾਰ ਹਨਾ।
ਹਾਂਜੀ, ਮਗਰ ਵੀ ਕੱਟੀ। ਹਾਂ, ਆਪਾਂ ਲਾ ਇਹ ਨਹੀਂ ਵੀ ਚਵਾਈ ਵਾਲੀਆਂ ਉਵੇਂ ਡੱਕੀਆਂ ਸਿੱਧੀਆਂ।
ਆਹ ਮੁੱਲ ਪੈਂਦੇ ਜਾਤਾਂ ਦੇ। ਹਾਂ ਠੀਕ ਆ,
ਠੀਕ ਹੈ, ਆਪਣਾ ਚੋਇਆ ਹੋਇਆ ਮਾਲ ਹੈ ਸਾਰਾ।
ਠੀਕ ਆ, ਸੁਬਾਹ ਦਾ ਹੀ ਟਾਈਮ ਆ।
ਸਵੇਰ ਦਾ ਟਾਈਮ ਨੋਟ ਕਰ ਲਾ।
ਹਾਂ, ਵਿਖਾ ਦੇ ਟਾਈਮ ਫਿਰ।
ਹਾਂ,
ਹਾਂ ਸੱਜਣੋ, 10:48 ਦਾ ਸਮਾਂ ਤੇ ਤਰੀਕ ਵੀ ਤੁਸੀਂ ਨੋਟ ਕਰ ਲਓ ਵੀ 25। ਓਕੇ, ਇਹਦਾ ਰੇਟ ਫਿਰ ਸ਼ਾਹ ਜੀ?
25। ਇਹਦਾ 1,25,000 ਰੁਪਈਆ।
1.25 ਲੱਖ ਰੁਪਈਆ ਡਿਮਾਂਡ ਹੈ ਇਹਦੀ, 1,25,000।
ਹਾਂਜੀ, ਤੂੰ ਝੋਟੀ ਵੇਖ ਲੈ, ਇਹੋ ਜਿਹੀ ਟੂਟ ਨਹੀਂ ਦਿੰਦਾ ਕੋਈ।
ਮੂੰਹ ਚਾਰ ਦੰਦ।
ਨਹੀਂ, ਬਹੁਤ ਚੰਗੀ ਆ, ਥੋੜਾ ਜਿਹਾ ਪੈਰ ਦਾ ਹੀ ਨੱਪਦੀ, ਬਾਕੀ ਕੋਈ ਓੜਾ ਬੰਦ।
ਪੈਰ ਦਾ ਕੋਈ ਨਹੀਂ ਹੋਇਆ, ਮਾੜਾ ਜਿਹਾ ਲਾਉਣ ਲੱਗਿਆ ਹੋ ਗਿਆ।
ਠੀਕ ਆ। ਤੇ ਆਹ ਬੂਰੀ ਝੋਟੀ ਸੂਆ ਕਿਹੜਾ?
ਦੂਜਾ।
ਸੂਆ ਸੂਈ ਆ ਦੂਜਾ ਤੇ
ਦੂਜਾ। ਪਹਿਲਾਂ ਨੇ ਇਹਨੇ 15 ਕਿਲੋ ਨੈਟ ਕੰਡੇ ਵਾਲਾ ਦੁੱਧ ਪਾਇਆ ਸੀ।
ਪਹਿਲਣ ਕੱਟੀ ਨਹੀਂ।
ਹਾਂ
ਕਿਆ ਬਾਤ ਹੈ, ਐਤਕੀ ਦਾ ਦੁੱਧ ਬਹੁਤ ਪਾਊ ਫਿਰ।
ਹਾਂ,
ਓਕੇ
ਇਹ ਨਾ ਯਾਰ ਆ ਤੇਰੇ ਅੱਗੇ ਅੱਗੇ ਕੱਟੀ ਪਾਸਾ ਚੋਂਗੀ ਤੇ ਵੀਡੀਓ ਆਪਣੇ ਕੋਲ ਮੈਂ ਤੈਨੂੰ, ਹਾਂ ਆਪਾਂ ਚੋਤੀ ਵੀਡੀਓ ਵਿੱਚ ਤੈਨੂੰ ਆਪਾਂ ਵਿਖਾ ਦਿੰਨੇ ਆ।
ਠੀਕ ਆ, ਦੁਬਾਰਾ ਫੇਰ ਚੋਤੀ। ਹਾਂ, ਚੁੰਗੀ ਜਾਂਦੀ।
ਨਾ ਨਾ ਬਣੀ ਤਣੀ
ਹਾਂ ਓਕੇ, ਵੇਖੋ ਸੱਜਣੋ, ਝੋਟੀ ਇੱਥੇ ਸੂਈ ਹੋਈ, ਉਹ ਬੱਚਾ ਬੈਠਾ ਤੇ ਇਹ ਹੁਣ ਬੱਚਾ ਇਹ ਕਹਿੰਦੇ ਚੁੰਗ ਗਿਆ ਤੇ ਲੇਵਾ ਭਾਂਡਾ ਇਹਦਾ ਇੱਥੇ ਗੈਸ ਲਾਇਓ, ਉਹ ਵੀ ਬਹੁਤ ਟੌਪ ਦਾ ਲੇਵਾ ਭਾਂਡਾ ਲੱਗਾ ਹੋਇਆ।
18-19 ਕਿਲੋ ਦੁੱਧ ਦੇ ਦੇਗੀ
ਐਤਕੀ ਬੜਾ ਚੰਗਾ ਦੁੱਧ ਦੱਸੀ ਇਹਨਾਂ।
ਬੂਰੀ। ਹਾਂ,
ਤੇ ਮਗਰ ਆ ਗਿਆ ਕੱਟਾ।
ਬੜਾ ਚਵਾ ਲੱਗਾ।
ਠੀਕ ਆ, ਹੁਣ ਕਿੰਨੀਆਂ ਧਾਰਾਂ ਇਹਦੇ ਕੋਲੇ, ਕਦੋਂ ਸੂਈ ਆ
ਹਾਂ, ਕੱਲ ਤੜਕੇ 9 ਵਜੇ।
ਤੇ ਬੋਲਾ ਕਿੰਨਾ ਮੰਨੀਏ?
ਬੋਲਾ 10 ਮਣ, 10 ਮਣ, 12 ਮਣ, 10 ਨੈਟ ਪੱਕਾ ਹੈ।
10 ਕਿਲੋ ਬੋਲਾ ਕੰਡੇ ਵਾਲਾ, ਪੱਕੀ
ਹਾਂ
ਕੰਡੇ ਵਾਲਾ ਦਾ
ਗੱਲ ਹੈ।
ਹਾਂ,
ਪੱਕੀ।
ਕੱਢੀ ਬਾਹਰ। ਸੱਜਣੋ, ਬੱਚਾ ਵੇਖੋ ਇਹਦਾ ਤੁਸੀਂ, ਇਹਨੇ ਐ ਨਾ ਜਿਵੇਂ ਕਹਿ ਦਈਏ ਮੂਰਤ ਵਰਗਾ।
ਇਹਦਾ ਰੇਟ ਫੋਨ ਤੇ ਕਰਾਂ।
ਠੀਕ ਹੈ ਜੀ। ਇਹਦੀ ਜਿਹੜੀ ਡਿਮਾਂਡ ਭਾਊ ਕਹਿੰਦਾ ਵੀ ਉਹ ਆਪਾਂ ਫੋਨ ਤੇ ਕਰਾਂਗੇ, ਵੀ ਜੇ ਨਾ ਕਿਸੇ ਨਾਲ ਸੌਦਾ ਹੋਇਆ ਤਾਂ ਕਹਿੰਦਾ ਦੁੱਧ ਲਾਈਵ ਚਵਾਈ ਕਰਾਵਾਂਗੇ ਇਹਦੀ।
ਦੁੱਧ ਲਾਇ ਚਵਾਈ ਕਰਾ ਕੇ ਵੇਚਾਂਗੇ।
ਸਾਂਭੀ ਬਹੁਤ ਚੰਗੀ ਆ ਕਿਸੇ ਸੱਜਣ ਨੇ, ਪੂਰੀ ਨਿੱਗਰ ਆ।
ਹੁਣ ਤਾਂ ਯਾਰ ਕੱਲ ਸੂਈ ਹੈ, ਅਜੇ ਚਾਪਾ ਚੁੱਪਾ ਚੁੱਕੇਗੀ ਨਾ ਮੈਂ
ਹਾਂ ਹਾਂ, ਇਹ ਤਾਂ ਤੁਹਾਨੂੰ ਵਿਖਾਤੀ ਆ ਇੱਕ ਵੀ ਕਮਾ ਲਓ ਵੀ ਚੱਲ ਤੁਹਾਡਾ ਬੂਰੀ ਲੈਣ ਦੇ ਚਾਹਵਾਨ ਜਿਹੜੇ ਪਾਰਖੂ ਸੱਜਣ ਆ, ਉਹ ਆਪੇ ਹੀ ਵੇਖ ਲੈਣਗੇ ਵੀ ਇਹ ਕਿੰਨਾ ਦੁੱਧ ਪਾ ਜੂਗੀ, ਕੀ ਕਰੂਗੀ ਗਾਂ।
ਵਿਖਾ ਦਿਆਂ। ਬੋਰੀਆਂ ਦੇ ਸ਼ੌਕੀਨ ਹੈ ਨਾ ਕਈ ਸੱਜਣ।
ਤੇ ਬਾਕੀ ਵੜਦੀ ਤੁਰੀ ਜਾਂਦੀ ਪੈਰਾਂ ਨੂੰ ਹਨਾ। ਵੇਖੋ, ਕਰ ਲਓ ਚੈੱਕ।
ਚਲਾ ਬੱਚੇ ਚੱਲੀਏ, ਚਲਾ।
ਇਹਦਾ ਫਿਰ ਰੇਟ ਫੋਨ ਤੇ?
ਫੋਨ ਤੇ ਕਰਾਂਗੇ।
ਓਕੇ ਵੀ
ਜੇ ਨਾ ਵੀ ਚੱਲੀ ਅੱਜ ਵੀਡੀਓ, ਇਹਦੀ ਵੀਡੀਓ ਚਲਾਵਾਂਗੇ ਦੁੱਧ ਤੇ ਹਾਂ।
ਕਰਕੇ। ਓਕੇ, ਠੀਕ ਆ। ਤੇ ਗਿੱਲੇ ਨਾੜੂਏ ਤੇ ਆ ਹਜੇ?
ਗਿੱਲਾ ਨਾੜੂਆ, ਕੱਲ੍ਹ ਹੀ ਸੂਈ, ਵੇਖ ਲਾ।
ਠੀਕ ਆ, ਧੰਨਵਾਦ ਆ ਭਾਊ ਜੀ। ਲਓ ਵੀ ਸੱਜਣੋ, ਇਹ ਜਾਨਵਰ ਅੱਜ ਤੁਹਾਨੂੰ ਜਿਹੜੇ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਵਿਖਾਤੇ ਆ। ਫਿਰ ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ, ਗੁਲਾਮੀ ਵਾਲਾ ਗੁਲਾਮ ਪੱਤਰਾਂ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਨੰਬਰ ਸਕਰੀਨ ਤੇ ਚੱਲ ਰਿਹਾ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ।